ਉਹ ਵੀ ਇੱਧਰ ਵੀ ਲੱਗ ਗਈਆਂ ਭਾਈ ਦੁਕਾਨਾਂ। ਬਾਈ ਦਾ ਸੇਲ ਲਾਤੀ ਭਾਈ ਵੀਹ ਤੇ ਤੀਹ। ਲੱਡੂ ਲੁੱਡੂ ਕੱਢ ਲਏ ਬਾਈ ਉਹਨਾਂ ਨੇ ਭਾਈ।
ਹਾਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ Jarg ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Jarg ਦੇ ਜਿਹੜੇ ਮੇਲੇ ਆ ਉਹ ਸਟਾਰਟ ਹੋ ਗਏ ਆ ਤੇ ਆਪਾਂ ਇੱਕ ਦਿਨ ਪਹਿਲਾਂ ਪਹੁੰਚੇ ਹਾਂ, ਜਾਣੀ ਕਿ ਮੇਲਾ ਕੱਲ੍ਹ ਨੂੰ ਆ। ਆਪਾਂ ਤੁਹਾਨੂੰ ਇੱਕ ਦਿਨ ਪਹਿਲਾਂ ਦਾ ਜਿਹੜਾ Jarg ਦੇ ਮੇਲੇ ਦਾ ਵਿਊ ਦਿਖਾਵਾਂਗੇ ਤੇ ਸਾਰੀਆਂ ਦੁਕਾਨਾਂ ਦੁਕਾਨਾਂ ਦਿਖਾਵਾਂਗੇ ਜਿਹੜੀ ਲੱਗ ਰਹੀਆਂ ਨੇ ਤੇ ਬਾਕੀ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਲਓ ਜੀ, ਆਪਾਂ ਚੱਲਦੇ ਅੰਦਰ ਤੇ ਇੱਥੋਂ ਹੈਗੀ ਐਂਟਰੀ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਅੱਜ ਦੇ ਮੇਲੇ ਦਾ ਵਿਊ। ਤੇ ਕੱਲ੍ਹ ਨੂੰ ਆ ਮੇਲਾ, ਦਿਨ ਮੰਗਲਵਾਰ ਤੇ ਅੱਜ ਹੈਗਾ ਸੋਮਵਾਰ। ਤੇ ਆਹ ਦੁਕਾਨਾਂ ਇੱਧਰ ਲੱਗ ਰਹੀਆਂ ਤੇ ਇੱਧਰ ਹੈਗੀ ਪਾਰਕਿੰਗ ਤੇ ਆਪਾਂ ਚੱਲਦੇ ਅੰਦਰ। ਤੇ ਆਹ ਸਾਰੀ ਇੱਧਰ ਦੁਕਾਨਾਂ ਲੱਗ ਰਹੀਆਂ ਨੇ, ਆਪਾਂ ਜਾਵਾਂਗੇ ਇੱਧਰ ਵੀ। ਪਹਿਲਾਂ ਆਪਾਂ ਮੰਦਿਰ 'ਚ ਚੱਲੀਏ ਅੰਦਰ।
ਚੱਲਦੇ ਆਪਾਂ ਦੁਬਾਰਾ ਲੈਣੇ ਝੂਲੇ ਮੋੜ।
ਆਹ ਦੇਖੋ ਜੀ ਇੱਧਰ, ਇਹ ਪਹਿਲਾ ਮੇਲਾ ਨਾ?
ਹਾਂ, ਪਹਿਲਾ ਮੇਲਾ।
ਤੇ ਪਹਿਲਾ ਮੇਲਾ ਇੱਕ ਹੈਗਾ ਛੱਬੀ ਤਰੀਕ ਦਾ, ਇੱਕ ਹੈਗਾ ਇੱਕ ਤੋਂ ਦੋ ਤਰੀਕ ਦਾ ਤੇ ਇੱਕ ਨੌ ਅਪ੍ਰੈਲ ਦਾ।
ਇੱਕ ਦੋ ਤਰੀਕ ਦਾ, ਇੱਕ ਹੈਗਾ ਨੌ ਅਪ੍ਰੈਲ ਦਾ।
ਇੱਧਰ ਵੀ ਦੇਖੋ, ਅੱਜ ਹੈਗੀ ਪੱਚੀ ਹੈ ਨਾ। ਤੇ ਦੇਖੋ ਸਾਰਾ ਇੱਧਰ, ਇੱਧਰ ਸਾਰੀਆਂ ਦੁਕਾਨਾਂ ਲੱਗ ਜਾਣੀਆਂ ਇੱਧਰ, ਬਹੁਤ ਇਕੱਠ ਹੋ ਜਾਂਦਾ ਹੈ। ਬਹੁਤ ਫੇਮਸ ਮੇਲਾ Jarg ਦਾ।
ਆ ਜਾ ਜਿਵੇਂ ਅੰਦਰ ਮੱਥਾ ਟੇਕਣ ਵਾਸਤੇ।
ਆਜ ਮੱਥਾ ਟੇਕਣ ਵਾਸਤੇ ਜੀ ਉਰੋਂ ਦੇਖੋ, ਜਿਵੇਂ ਇੱਧਰ ਵੀ ਭੋਗ ਲੈ ਲਿਓ ਤੁਸੀਂ। ਤੇ ਤੇ ਬਹੁਤ ਫੇਮਸ ਮੇਲਾ ਜੀ Jarg ਦਾ ਤੇ ਬਹੁਤ ਇੱਥੇ ਇਕੱਠ ਹੋ ਜਾਂਦਾ ਸੰਗਤ ਦਾ, ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਆ। ਤੇ ਆਪਾਂ ਤੁਹਾਨੂੰ ਹੁਣ ਚੱਲਦੇ ਇੱਧਰ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਸਾਰੇ ਇੱਧਰ ਪ੍ਰਬੰਧ ਕੀਤੇ ਹੋਏ ਆ, ਉਹ ਵੀ ਤੁਹਾਨੂੰ ਆਪਾਂ ਸਾਰੇ ਦਿਖਾਉਂਦੇ ਆ। ਤੇ ਪੌੜੀ ਉੱਤਰ ਕੇ ਆਪਾਂ ਇੱਧਰ ਦਿਖਾਉਂਦੇ ਹਾਂ ਤੁਹਾਨੂੰ।
ਨਾਮ ਆਉਂਦਾ Jarg ਦੇ ਮੇਲੇ ਦਾ।
ਲਓ ਭਾਈ, ਆਹ ਦੇ ਭਾਈ ਮੇਲੇ ਤੇ ਦੋ ਅਪ੍ਰੈਲ, ਨੌ ਅਪ੍ਰੈਲ, ਸੋਲਾਂ ਅਪ੍ਰੈਲ, ਯਾਨੀ ਇਹਨਾਂ ਨੇ ਛੱਬੀ ਵਾਲੇ ਨੀ ਦੱਸਿਆ, ਘੱਟ ਭਰੂ ਫਿਰ ਨਾ ਕਿ ਨਹੀਂ?
ਹਾਂ, ਇਹ ਹੋ ਸਕਦਾ।
ਹਾਂ, ਯਾਨੀ ਆਹ ਤਿੰਨ ਵੱ- ਮਤਲਬ ਮੇਲੇ ਵੱਡੇ ਭਰਨਗੇ।
ਹਾਂ ਹਾਂ,
ਵੱਡਾ ਮੇਲਾ ਦੋ ਅਪ੍ਰੈਲ ਦਾ ਨਹੀਂ, ਉਦੋਂ ਛੋਟਾ ਮੇਲਾ ਨੌ, ਤੀਜਾ ਮੇਲਾ ਸੋਲਾਂ ਅਪ੍ਰੈਲ ਦਾ।
ਬਾਕੀ ਪੋਸਟਰ ਦੇਖ ਲਾਂਗੇ, ਪੜ੍ਹੇ ਲੈਣਗੇ ਵੀਡੀਓ 'ਚ, ਦਿਖਾ ਦੇ।
ਹਾਂ, ਬਾਕੀ ਬਾਕੀ ਆ ਦੇਖ ਲਓ ਜੀ,
ਤਰੀਕਾ ਦਿਖਾ ਦੇ ਸਮਾਰ ਕੇ।
ਤਰੀਕਾ ਦਿਖਾਤੀਆਂ। ਦਿਨ ਵੀ ਨਾਲ ਮੰਗਲਵਾਰ। ਇੱਧਰ ਹੈਗਾ ਰਸਤਾ ਲੰਘਣ ਨੂੰ, ਤੇ ਆਪਾਂ ਚੱਲਦੇ ਹਾਂ ਇੱਧਰ।
ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ jarg da mela ਜਿਹੜਾ ਬਹੁਤ Famous mela, ਅਤੇ ਇਸ ਕਰਕੇ ਇਕੱਠ ਬਹੁਤ ਹੋ ਜਾਂਦਾ। ਇਸ ਕਰਕੇ ਆਹ ਪੂਰਾ ਸੰਗਤ ਦਾ ਪ੍ਰਬੰਧ ਕੀਤਾ ਮੱਥਾ ਟੇਕਣ ਨੂੰ। ਇਹਦੇ ਵਿੱਚ ਲਾਈਨ ਲੱਗ ਕੇ ਪਰ ਮੱਥਾ ਟੇਕਿਆ ਜਾਊਗਾ ਅਤੇ ਬਹੁਤ ਇਕੱਠ ਹੋ ਜਾਂਦਾ। ਇਸ ਕਰਕੇ ਪੂਰੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਇੱਥੇ। ਅਤੇ ਬਾਕੀ ਹਜੇ ਕਰ ਰਹੇ ਨੇ, ਸੇਵਾਦਾਰ ਲੱਗੇ ਹੋਏ ਨੇ, ਸਾਰੇ ਪ੍ਰਬੰਧ ਜਿਹੜੇ ਵਧੀਆ ਉਹ ਕਰ ਰਹੇ ਨੇ, ਤਾਂ ਕਿ ਆਉਣ ਵਾਲੀ ਸੰਗਤ ਨੂੰ ਕੋਈ ਵੀ ਦਿੱਕਤ ਨਾ ਹੋਵੇ ਮੱਥਾ ਟੇਕਣ ਦੇ ਵਿੱਚ। ਤਾਂ ਪੂਰੇ ਵਧੀਆ ਪ੍ਰਬੰਧ ਇਸ ਮੇਲੇ ਦੇ ਉੱਤੇ ਕੀਤੇ ਨੇ Jarg ਦੇ ਜੀ। ਅਤੇ ਆਪਾਂ ਤੁਹਾਨੂੰ ਇੱਕ ਦਿਨ ਪਹਿਲਾਂ ਦੇ ਸਾਰਾ ਦਿਖਾ ਰਹੇ ਹਾਂ ਅਤੇ ਕੱਲ੍ਹ ਨੂੰ ਜਿਵੇਂ ਮੇਲਾ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ। ਅਤੇ ਆਪਾਂ ਹੁਣ ਅੰਦਰ ਮੱਥਾ ਟੇਕ ਲਈਏ ਪਹਿਲਾਂ। ਦੇਖੋ ਇੱਧਰ ਆਹ ਦੇਖੋ ਜੀ, ਤਿਆਰੀਆਂ ਚੱਲਦੀਆਂ, ਬਾਈ ਹੋਣੀ ਲੱਗੇ ਹੋਏ ਨੇ ਇੱਧਰ। ਤੇ ਇੱਧਰ ਵੀ ਟੇਕ ਲਈ ਮੱਥਾ ਆਪਾਂ। ਤੇ ਬਾਕੀ ਤੁਹਾਨੂੰ ਫਿਰ ਆਪਾਂ ਦੁਕਾਨਾਂ ਦਿਖਾਉਂਦੇ ਹਾਂ ਸਾਰੀਆਂ ਉੱਧਰ। ਆਹ ਦੇਖੋ ਜੀ, ਤਿਆਰੀਆਂ ਚੱਲ ਰਹੀਆਂ ਨੇ ਸਾਰੀਆਂ, ਬਾਈ ਹੋਣੀ ਲੱਗੇ ਹੋਏ ਨੇ ਇੱਧਰ। ਮੱਥਾ ਟੇਕ ਲਈਏ। ਜੈ ਮਾਤਾ ਦੀ, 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 ਜੈ ਮਾਤਾ ਦੀ। ਤੰਦਰੁਸਤੀ ਬਖਸ਼ੀ ਮਾਤਾ। ਤੇ ਆਪਾਂ ਤੁਹਾਨੂੰ ਦਿਖਾਉਣਾ ਤਾਂ ਦੁਕਾਨਾਂ ਵੀ ਲੱਗੀਆਂ ਸਾਰੀਆਂ।
ਜੈ ਬਾਬਾ ਫਰੀਦ ਜੀ ਦੀ। ਸਾਰੀਆਂ ਸੰਗਤਾਂ ਨੂੰ ਅਸਲਾਮ ਵਾਲੇਕੁਮ, ਜੈ ਮਾਤਾ ਦੀ, ਸਤਿ ਸ੍ਰੀ ਅਕਾਲ। ਅਤੇ Jarg ਦੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਜੋ ਕਿ ਵੱਡਾ ਮੇਲਾ ਜੋ ਬਾਬਾ ਫਰੀਦ ਸਾਹਿਬ ਜੀ ਦਾ ਅਤੇ ਸ਼ੀਤਲਾ ਮਾਤਾ ਜੀ ਦਾ ਅਤੇ ਮਾਤਾ ਬਸੰਤੀ ਜੀ ਦਾ ਦੋ ਅਪ੍ਰੈਲ ਵੱਡਾ ਮੇਲਾ ਜੀ, ਅਤੇ ਨੌ ਅਪ੍ਰੈਲ ਨੂੰ ਛੋਟਾ ਮੇਲਾ ਅਤੇ ਸੋਲਾਂ ਅਪ੍ਰੈਲ ਨੂੰ ਤੀਜਾ ਮੇਲਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਸ਼ਰਧਾ ਨਾਲ, ਭਾਵਨਾ ਨਾਲ ਆਇਓ ਅਤੇ ਮਾਤਾ ਜੀ ਦੇ, ਬਾਬਾ ਫਰੀਦ ਜੀ ਦੇ ਦਰਸ਼ਨ ਕਰਿਓ ਅਤੇ ਆਪਣਾ ਕੀਮਤੀ ਸਮਾਨ ਸੇਵ ਕਰਕੇ ਆਇਓ। ਅਤੇ ਇਹ ਵੀਰਾਂ ਦਾ ਜੋ ਵੀਡੀਓ ਨੂੰ ਪਾ ਰਹੇ ਨੇ, ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸ਼ਾਹ ਨਵਾਜ਼ ਖਾਨ, ਮੁੱਖ ਸੇਵਾਦਾਰ ਬਾਬਾ ਫਰੀਦ ਜੀ ਦੇ ਦਰਬਾਰ ਦਾ, ਇਹਨਾਂ ਦਾ ਧੰਨਵਾਦ ਕਰਦਾ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਇਸ ਵੀਡੀਓ ਨੂੰ। ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ Jarg ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਉਸ ਤੋਂ ਅੱਗੇ ਇੱਧਰ ਸੇਵਾਦਾਰ ਵੀਰ ਸੇਵਾ ਕਰਦੇ ਨੇ, ਇੱਧਰ ਵੀ ਕਰ ਰਹੇ ਨੇ, ਇਹ ਸੇਵਾ ਚੱਲ ਰਹੀ ਹੈ ਇੱਥੇ। ਤੇ ਲਓ ਵੀ ਇੱਧਰ ਸਾਰੀਆਂ ਦੁਕਾਨਾਂ ਲੱਗਣਗੀਆਂ ਮੇਲੇ ਦੀਆਂ। ਜਿਵੇਂ ਇੱਧਰ ਬੱਚਿਆਂ ਦਾ ਹੋ ਗਿਆ, ਦੇਖੋ ਇਹ ਬੱਚਿਆਂ ਦਾ ਹੋ ਗਿਆ ਇੱਧਰ ਭਾਈ, ਆਹ ਵੀ ਬੱਚਿਆਂ ਦਾ ਇੱਧਰ। ਇੱਧਰ ਦਿਖਾਉਣੇ ਆ ਤੁਹਾਨੂੰ, ਉਹ ਗੱਡੀਆਂ ਵਾਲੀ ਹੋ ਗਈ, ਆਹ ਦੇਖੋ ਇੱਧਰ। ਤੇ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਹੋਰ। ਤੇ ਇੱਕ ਦਿਨ ਪਹਿਲਾਂ ਦਾ ਤੁਹਾਨੂੰ ਮੇਲਾ ਆਪਾਂ ਦਿਖਾ ਰਹੇ ਹਾਂ Jarg ਦਾ, ਕਿਉਂਕਿ ਕੱਲ੍ਹ ਨੂੰ ਆ ਮੇਲਾ ਤਾਂ ਵੈਸੇ, ਦਿਨ ਮੰਗਲਵਾਰ ਨੂੰ। ਤੇ ਆਹ ਦੇਖੋ ਇੱਧਰ, ਆਹ ਇੱਧਰ ਫਿੱਟ ਕਰਨ ਲੱਗੇ ਹੋਏ ਨੇ ਬਾਈ ਹੁਣੀ, ਫਿਟਿੰਗ ਕਰ ਰਹੇ ਆ ਹਜੇ ਦੀ। ਇਹ ਦੇਖੋ, ਤੇ ਇੱਧਰ ਹੈਗੀਆਂ ਭਾਈ ਖਾਣ ਪੀਣ ਦੀਆਂ ਦੁਕਾਨਾਂ ਅੱਗੇ। ਆ ਇੱਧਰ ਮਠਿਆਈ ਦੀ ਆ ਗਈਆਂ ਨਾ।
ਹਾਂ, ਸਾਰੀਆਂ ਦੁਕਾਨਾਂ ਲੱਗ ਜਾਣੀਆਂ ਨੇ ਉਰੇ। ਆਹ ਦੇਖ, ਜਿਵੇਂ ਟੇਬਲ ਪਏ ਨੇ ਹਨਾ, ਤਿਆਰੀਆਂ ਸਾਰੀਆਂ ਚੱਲ ਰਹੀਆਂ ਨੇਗੀਆਂ।
ਹੂੰ ਹਾਂ, ਸਹੀ ਗੱਲ ਆ। ਆਹ ਜਿਵੇਂ ਮਠਿਆਈ ਦੀਆਂ ਹੋ ਗਈਆਂ ਇੱਧਰ।
ਹਾਂ, ਇੱਥੇ ਸਾਰਾ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ ਨੇ, ਬਾਕੀ ਇਕੱਠ ਪੂਰਾ ਹੁੰਦਾ ਉਰੇ।
ਹਾਂ, ਬਸ ਆਹ ਸਾਰੀਆਂ ਇੱਥੇ ਦੁਕਾਨਾਂ ਹੀ ਹੁੰਦੀਆਂ ਨੇ।
ਹਾਂ,
ਤੇ ਆਹ ਜਿਵੇਂ ਮਠਿਆਈ ਦੀ ਆ ਗਈਆਂ, ਆਹ ਮਠਿਆਈ ਦੀਆਂ ਹੋ ਗਈਆਂ। ਬਾਕੀ ਇੱਧਰ ਵੀ ਸਾਰੀਆਂ ਹੀ ਦੁਕਾਨਾਂ ਲੱਗ ਜਾਂਦੀਆਂ ਨੇ, ਜਿਵੇਂ ਆਹ ਬਾਈ ਹੁਣੀ ਲੱਗੇ ਹੋਏ ਨੇ ਇੱਧਰ। ਆਹ ਦੇਖੋ, ਆਹ ਬਾਈ ਉਹਨਾਂ ਨੇ ਕਰਤੀ ਤਿਆਰੀ ਇੱਧਰ, ਲੱਡੂ ਲੁੱਡੂ ਕੱਢ ਲਏ ਬਾਈ ਉਹਨਾਂ ਨੇ ਭਾਈ।
ਆਹ ਦਿਖਾ ਦੇ ਬਾਈ ਉਹਨਾਂ ਨੇ ਕਰਤੀ ਤਿਆਰੀ। ਹਾਂ,
ਦੇਖੋ ਬਈ ਬਰਫੀ ਬਣਾਉਣ, ਹਾਂ ਬਰਫੀ ਬਣਾਉਣ ਲੱਗੇ ਹੋਏ।
ਬਰਫੀ ਬਣਾਉਣ ਲੱਗੇ ਹੋਏ ਸੂਜੀ ਵਾਲੀ। ਆ ਸੰਗਤਾਂ ਆ ਰਹੀਆਂ ਦੇਖੋ ਦੂਰੋਂ ਦੂਰੋਂ।
ਬਾਕੀ ਹਾਂ ਬਾਕੀ ਸੰਗਤ ਆ ਵੀ ਰਹੀ ਆ। ਤੇ ਆਹ ਇੱਧਰ ਪਾਰਕਿੰਗ ਹੋ ਗਈ, ਇੱਥੇ ਤੁਸੀਂ ਆਪਦੀ ਪਾਰਕਿੰਗ ਕਰ ਸਕਦੇ ਹੋ ਗੱਡੀ ਆ ਕੇ। ਇੱਧਰ ਮੋਟਰਸਾਈਕਲਾਂ ਦੀ ਆ, ਤੇ ਇੱਧਰ ਵੀ ਸਾਰੀਆਂ ਦੁਕਾਨਾਂ ਲੱਗਣਗੀਆਂ। ਦੇਖੋ ਵੀ Jarg ਦੇ ਮੇਲੇ ਦੀਆਂ ਤਿਆਰੀਆਂ। ਤੇ ਇੱਧਰ ਬਾਈ ਜੂਸ ਵਾਲਾ, ਤੇ ਆਹ ਸਾਰੇ ਇਹਦੇ ਉੱਪਰ ਦੁਕਾਨਾਂ ਲੱਗ ਜਾਣੀਆਂ ਨੇ, ਜਿਵੇਂ ਆਹ, ਤੇ ਇਹ ਸਾਰੀ ਜਗ੍ਹਾ ਤੇ ਦੁਕਾਨਾਂ ਲੱਗ ਜਾਣੀਆਂ ਨੇ, ਜਿਵੇਂ ਆਹ ਸਾਹਮਣੇ ਮੰਦਿਰ ਆ। ਤੇ ਆਪਾਂ ਤੁਹਾਨੂੰ ਸਾਰੇ Jarg ਦੇ ਮੇਲੇ ਦਿਖਾਵਾਂਗੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਾਂ ਤੁਹਾਨੂੰ ਪਹਿਲਾ ਦਿਨ ਵੀ ਦਿਖਾਤਾ, ਯਾਨੀ ਤਿਆਰੀਆਂ ਮੇਲੇ ਦੀਆਂ ਉਹ ਵੀ ਦਿਖਾਤੀਆਂ, ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਮੇਲਾ ਵੀ ਦਿਖਾਵਾਂਗੇ ਸਾਰਾ ਇਹ। ਤੇ ਵੀਡੀਓ ਜੇ ਵਧੀਆ ਲੱਗਦੀ ਹੁੰਦੀ ਸ਼ੇਅਰ ਕਰ ਦਿਆ ਕਰੋ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਇੰਸਟਾ ਤੇ ਫੇਸਬੁੱਕ ਤੇ ਵੀ ਜੇ ਤੁਸੀਂ ਫੋਲੋ ਕਰਨਾ ਤਾਂ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੁੰਦੇ ਆ, ਜਾ ਕੇ ਤੁਸੀਂ ਉੱਥੇ ਲਿੰਕ ਖੋਲ ਕੇ ਫੋਲੋ ਕਰ ਸਕਦੇ ਹੋ। ਤੇ ਇਹ ਰਸਤਾ ਬਿਲਕੁਲ ਸਾਹਮਣੇ ਮੰਦਿਰ ਨੂੰ ਜਾਂਦਾ। ਤੇ ਇਹ ਤੀ ਜੀ Jarg ਦੇ ਮੇਲੇ ਦਾ ਇੱਕ ਦਿਨ ਪਹਿਲਾਂ ਦਾ ਵਿਊ, ਮਤਲਬ ਕਿ ਇੱਕ ਦਿਨ ਪਹਿਲਾਂ ਦੀਆਂ ਤਿਆਰੀਆਂ ਜਿਹੜੇ ਤੁਹਾਨੂੰ ਦਿਖਾਈਆਂ ਨੇ। ਤੇ ਲਓ ਵੀ ਇੱਧਰ ਵੀ ਲੱਗ ਗਈਆਂ ਭਾਈ ਦੁਕਾਨਾਂ। ਬਾਈ ਦਾ ਸੇਲ ਲਾਤੀ ਭਾਈ ਵੀਹ ਤੇ ਤੀਹ, ਚੱਕੋ ਭਾਈ। ਤੇ ਇੱਧਰ ਵੀ ਸਾਰੇ ਦੁਕਾਨਾਂ ਲੱਗਣਗੀਆਂ।
ਸਭ ਤੋਂ ਪਹਿਲਾਂ ਜੈ ਮਾਤਾ ਜਰਗ ਵਾਲੀ ਜੀ। Amrit Gill vlogs ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਤਹਿ ਦਿਲੋਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੋ ਇੱਥੇ ਆਏ ਬਲੌਗਿੰਗ ਕਰਨ ਲਈ। ਧੰਨਵਾਦ ਜੀ ਤੁਹਾਡਾ। ਤੇ Jarg ਦੇ ਮੇਲੇ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਆਏ ਸੀਗੇ ਤੇ ਸੰਗਤਾਂ ਨੂੰ ਦੱਸ ਦਈਏ ਕਿ ਇਹ Jarg da mela ਹੀ ਬਹੁਤ ਹਜ਼ਾਰਾਂ ਸਾਲਾਂ ਤੋਂ ਭਰ ਰਿਹਾ, ਜੋ ਕਿ ਕੱਲ੍ਹ ਛੱਬੀ ਮਾਰਚ ਦੋ ਹਜ਼ਾਰ ਚੌਵੀ ਨੂੰ ਭਰ ਰਿਹਾ। ਤੇ ਇਸ ਮੇਲੇ ਦੇ ਥੋੜ੍ਹੇ ਜਿਹੇ ਕਨਫਿਊਜ਼ਨ ਵੀ ਸੀਗੇ ਵੀ ਜਿਵੇਂ ਕਹਿੰਦੇ ਦੋ ਅਪ੍ਰੈਲ ਦਾ ਜਾਂ ਨੌ ਛੱਬੀ ਦਾ, ਉਹ ਕਨਫਿਊਜ਼ਨ ਇਹ ਹੁੰਦਾ ਜੀ, ਜਿਵੇਂ ਐਗਜ਼ਾਮਪਲ ਲਾ ਕੇ ਚੱਲੀਏ ਆਪਾਂ, ਜਿਵੇਂ ਕਿ ਨੈਣਾ ਦੇਵੀ ਦੇ ਚੱਲਦਾ ਹੁੰਦਾ, ਨਰਾਤੇ ਤਾਂ ਨੌਵੇਂ ਹੀ ਹੁੰਦੇ ਆ, ਪਰ ਜਿਸ ਦਿਨ ਤੋਂ ਸਾਉਣ ਚੜ੍ਹ ਜਾਂਦਾ ਉਸ ਦਿਨ ਤੋਂ ਹੀ ਸੰਗਤ ਜਾਣ ਲੱਗ ਜਾਂਦੀ ਆ ਉੱਥੇ ਮੰਦਿਰ ਦੇ ਵਿੱਚ ਮਾਈ ਦੇ। ਉਸੇ ਤਰ੍ਹਾਂ ਇੱਥੇ ਆ, ਜਿਵੇਂ ਕਿ ਚੇਤ ਦੇ ਵਿੱਚ ਮਾਈ ਦੇ ਮੇਲੇ ਹੁੰਦੇ ਆ, ਚੇਤ ਦੇ ਵਿੱਚ ਮਾਈ ਦੇ ਮੇਲੇ ਹੁੰਦੇ ਆ ਤੇ ਉਹਦੇ ਵਿੱਚ ਇੱਦਾਂ ਹੁੰਦਾ ਕਿ ਜਿਸ ਦਿਨ ਚੇਤ ਚੜ੍ਹ ਗਿਆ, ਉਸ ਦਿਨ ਤੋਂ ਹੀ ਮੇਲੇ ਸਟਾਰਟ ਹੋ ਜਾਂਦੇ ਨੇ। ਇਹਦੇ ਚਾਨਣ ਤੇ ਹਨੇਰ ਦਾ ਹੁੰਦਾ ਕੁਛ। ਇੱਕ ਤਾਮਸਿਕ ਪੂਜਾ ਹੁੰਦੀ ਆ, ਇੱਕ ਸਾਧਵਿਕ ਹੁੰਦੀ ਆ। ਜਿਹੜੀ ਸਾਧਵਿਕ ਪੂਜਾ ਹੁੰਦੀ ਆ, ਉਹ ਆਪਾਂ ਕਦੇ ਵੀ ਕਰ ਸਕਦੇ ਆ। ਜਿਹੜੀ ਤਾਂਤਰਿਕ ਪੂਜਾ ਹੁੰਦੀ ਆ, ਉਹ ਹਨੇਰ ਦੇ ਵਿੱਚ ਹੁੰਦੀ ਆ। ਯਾਨੀ ਕਿ ਕੱਲ੍ਹ ਨੂੰ ਛੱਬੀ ਮਾਰਚ ਨੂੰ ਹਨੇਰ ਸ਼ੁਰੂ ਹੋ ਜਾਊਗਾ ਜੀ ਤੇ ਮੇਲੇ ਯਾਨੀ ਦਾ ਮੇਲੇ ਦਾ ਜਿੱਦਣ ਚੇਤ ਚੜ੍ਹ ਗਿਆ, ਉਦੋਂ ਤੋਂ ਸਟਾਰਟ ਨੇ। ਜੈ ਮਾਤਾ।
ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਐਂਡ, ਤੇ ਆਪਾਂ ਤੁਹਾਨੂੰ ਦਿਖਾਈਆਂ ਨੇ Jarg ਦੇ ਮੇਲੇ ਦੀਆਂ ਤਿਆਰੀਆਂ, ਯਾਨੀ ਕਿ ਮੇਲਾ ਕੱਲ੍ਹ ਨੂੰ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਜਿਹਨੇ ਆਪਣਾ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ ਜੀ, ਕਿਉਂਕਿ ਆਪਾਂ ਤੁਹਾਨੂੰ Jarg ਦੇ ਸਾਰੇ ਮੇਲੇ ਦਿਖਾਵਾਂਗੇ। ਤੇ ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।